ਜਦੋਂ ਆਏ ਦਿੱਲੀ ਏਅਰਪੋਰਟ ਤੇ ਤਾਂ ਕੁਛ ਨਹੀਂ ਹੋਇਆ ਜੀ ਖੈਰ, ਤੇ ਜਦੋਂ ਮੈਂ ਘਰ ਪਹੁੰਚੀ ਤਾਂ ਮੈਨੂੰ ਉਦੋਂ ਹੀ ਮੇਰੇ ਹਸਬੈਂਡ ਨੇ ਕਿਹਾ ਕਿ ਕੀ ਕਰਕੇ ਆਈ ਆ? ਮੈਂ ਕਿਹਾ ਜੀ ਕੁਛ ਵੀ ਨਹੀਂ, ਮੈਂ ਤਾਂ ਉੱਥੇ ਆਹ ਚੀਜ਼ ਕੀਤੀ ਸੀ। ਕਹਿੰਦੇ ਇੱਥੇ ਤਾਂ ਟੀਮਾਂ ਦੋ ਆ ਵੀ ਚੁੱਕੀਆਂ। ਸਾਡਾ ਨਾ ਘਰ, ਸੱਚ ਜਾਣਿਓ, ਇੱਕ ਪੁਲਿਸ ਥਾਣਾ ਬਣ ਗਿਆ ਸੀ ਵੀ ਇੱਥੇ ਲੋਕ ਸੋਚਦੇ ਸੀ ਵੀ ਉੱਧਰ ਵੀ ਉੱਪਰ ਪਰਲੇ ਘਰ ਦੇ ਉੱਪਰ ਵੀ, ਇੱਧਰ ਵੀ, ਇੱਧਰ ਵੀ, ਇੰਨੀ ਪੁਲਿਸ ਇਹਨਾਂ ਘਰ ਕਿਉਂ ਆਂਦੀ ਪਈ ਜੇ। ਮੈਨੂੰ ਲੱਗਦਾ ਉਹ ਇੱਕ ਰਾਤ ਨੇ ਦੁਨੀਆ ਭਰ 'ਚ ਮੈਨੂੰ ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਮਾਸੀ ਬਣਾ ਛੱਡਿਆ ਸੀ। ਜਦੋਂ ਸਰਕਾਰ ਵਿਰੁੱਧ ਬੋਲੇ ਸਾਂ ਵੀ ਇਹ ਤੁਸੀਂ ਗਲਤ ਕਰ ਰਹੇ ਹੋ ਤਾਂ ਫੇਰ ਸਸਪੈਂਡ ਕਰਤਾ। ਮੈਂ ਕਿਹਾ ਜੀ ਮੈਨੂੰ ਲੱਗਦਾ ਮੈਂ ਸਸਪੈਂਸ਼ਨਾਂ 'ਚ ਵੀ ਇੱਕ ਨਵਾਂ ਵਰਲਡ ਰਿਕਾਰਡ ਹੀ ਕਰ ਜਾਊਂਗੀ, ਪਰ ਕੋਈ ਨਾ ਜੀ, ਤੁਸੀਂ ਟੈਸਟ ਕਰੀ ਜੋ, ਅਸੀਂ ਬੋਲੀ ਜਾਣਾ। ਸੱਚ ਨੂੰ ਜੇ ਨਹੀਂ ਜਰੋਗੇ, ਪਰ ਅਸੀਂ ਤਾਂ ਸੱਚ ਬੋਲੀ ਜਾਵਾਂਗੇ।
ਕਿਤੇ ਇਹ ਵੀ ਸੁਣਿਆ ਗਿਆ ਸੀਗਾ ਕਿ ਤੁਹਾਡੇ ਘਰ ਦੇ ਬਾਹਰ ਤੱਕ ਪੁਲਿਸ ਵੀ ਬਿਠਾ ਦਿੱਤੀ ਗਈ ਸੀ ਤੇ ਤੁਹਾਡੇ ਸਬੰਧ ਜਿਹੜੇ ਪਾਕਿਸਤਾਨ ਤੱਕ ਨਾਲ ਵੀ ਜੋੜ ਦਿੱਤੇ ਗਏ ਸੀਗੇ।
ਬਿਲਕੁਲ।
ਥੋੜਾ ਜਿਹਾ ਉਹ ਵੀ ਦੱਸੋ ਕਿ ਉਹ ਕਿਉਂ, ਮਤਲਬ ਕਿ ਇਹੋ ਜਿਹਾ ਕੀਤਾ ਜਾਣ ਲੱਗਿਆ ਜੀ?
ਥੋੜੀ ਜੀ ਲੰਬੀ ਗੱਲ ਹੈ ਫਿਰ।
ਜੀ।
ਦਰਅਸਲ ਮੈਨੂੰ ਯੂਐਨ ਤੋਂ ਬੁਲਾਵਾ ਆਇਆ ਸੀ ਉਦੋਂ, ਯੂਨਾਈਟਿਡ ਨੇਸ਼ਨਸ ਤੋਂ। ਉੱਥੇ ਤੁਸੀਂ ਆਪ ਨਹੀਂ ਜਾ ਸਕਦੇ ਉਹਨਾਂ ਥਾਵਾਂ ਤੇ, ਉਹ ਦੇਖਦੇ ਨੇ ਕਿਸੇ ਦਾ ਕੰਮ ਜੇ ਹੋਇਆ ਹੋਇਆ। ਤਾਂ ਜਿਵੇਂ ਮੈਂ ਦੱਸਿਆ, ਇਹ ਕੰਮ ਕਰਦਿਆਂ ਨੂੰ ਮੱਲਾਂ ਖੇੜੀ ਪਿੰਡ ਨੇ, ਬੜੇ ਬਹੁਤ ਬਹੁਤ ਨੇਕ ਲੋਕ ਨੇ ਉੱਥੇ, ਮੈਂ ਤਾਂ ਉਹਨਾਂ ਦਾ ਦੇਣਾ ਹੀ ਨਹੀਂ ਦੇ ਸਕਦੀ। ਹੁਣ ਤਾਂ ਖੈਰ ਚਿਰ ਹੋ ਗਿਆ ਮੈਂ ਉੱਥੇ ਗਈ ਨਹੀਂ, ਪਰ ਉਦੋਂ ਲਗਾਤਾਰ ਅਸੀਂ ਉੱਥੇ ਪੰਜ ਸਾਲ ਕੰਮ ਕੀਤਾ ਸੀ। ਉਦੋਂ ਨੀਦਰਲੈਂਡ ਤੋਂ ਇੱਕ ਟੀਮ ਵੀ ਆਈ ਸੀ ਦੇਖਣ ਕਿ ਕਿਵੇਂ ਕੰਮ ਕਰ ਰਹੇ ਨੇ, ਕਿਸ ਤਰ੍ਹਾਂ। ਉਦੋਂ ਮੈਨੂੰ ਭਾਰਤ ਵਿੱਚ ਤਾਂ ਕੋਈ ਜਾਣਦਾ ਹੀ ਨਹੀਂ ਸੀ, ਪੰਜਾਬ ਤਾਂ ਬਿਲਕੁਲ ਹੀ ਨਹੀਂ। ਪਰ ਜਦੋਂ ਉਹਨਾਂ ਨੇ ਆਪਣੀ ਡਾਕੂਮੈਂਟਰੀ ਬਣਾ ਕੇ ਆਪਣੇ ਚੜ੍ਹਾਈ ਨੈਸ਼ਨਲ ਟੀਵੀ ਤੇ, ਉਸ ਤੋਂ ਬਾਅਦ ਪਤਾ ਲੱਗਿਆ ਵੀ ਕੋਈ ਆ ਇੱਕ ਬੀਬੀ ਕੰਮ ਵੀ ਕਰਦੀ ਹੈ। ਤਾਂ ਉੱਥੇ ਅਸੀਂ ਧਾਗਿਆਂ ਨਾਲ ਸਮਝਾਉਂਦੇ ਹੁੰਦੇ ਸਾਂ, ਇਹ ਐਕਸ ਹੈ, ਇਹ ਵਾਈ ਹੈ। ਮੈਂ ਤੇ ਮੇਰੇ ਪਤੀ ਡਾਕਟਰ ਗੁਰਪਾਲ ਸਿੰਘ ਅਸੀਂ ਜਾਂਦੇ ਸਾਂ ਕਿ ਬਈ ਧੀਆਂ ਨਹੀਂ ਮਾਰਨੀਆਂ ਚਾਹੀਦੀਆਂ। ਉਦੋਂ ਤਿਰਾਸੀ ਕੁੜੀਆਂ ਸੀ ਸੌ ਮੁੰਡਿਆਂ ਪਿੱਛੇ ਉੱਥੇ, ਅੱਜ ਇੱਕ ਸੌ ਤਿੰਨ ਬੇਟੀਆਂ ਸੀ ਉੱਥੇ ਹੁਣ ਹੈਗੀਆਂ ਨੇ। ਸੋ ਉਹ ਗੱਲ ਅਸਲ 'ਚ ਚੁੱਕੀ ਗਈ ਉੱਥੇ ਕਿ ਕਿਵੇਂ ਕਰਦੀ ਹੈ। ਉਹ ਵੀ ਬੜਾ ਮਜ਼ੇਦਾਰ ਕਿੱਸਾ ਹੈ ਕਿ ਅਸੀਂ ਕਰਦੇ ਕੀ ਹੁੰਦੇ ਸੀ, ਸ਼ਾਇਦ ਇੰਨੇ ਕੁ ਨਾਲ ਇੱਕ ਹੋਰ ਧੀ ਬਚ ਸਕੇ। ਤਾਂ ਮੈਂ ਜਾ ਕੇ ਉਹਨਾਂ ਦੇ ਬਹਿ ਜਾਣਾ ਸਮਝਾਉਣ ਲਈ, ਜਿਵੇਂ ਘਰ 'ਚ ਦਾਦੀ ਨੇ ਵੀ ਹਾਂ ਤੁਹਾਡੇ ਕਿਵੇਂ, ਉਹਨਾਂ ਨੇ ਕਹਿਣਾ ਜੀ ਆਹ ਦੇਖ ਮੇਰਾ ਤਾਂ ਘਰ ਭਰਿਆ, ਆਹ ਦੋ ਦੋ ਦੇਖ ਸਰ ਮੇਰੇ ਪੋਤੇ ਫਿਰਦੇ। ਮੈਂ ਕਹਿਣਾ ਜੀ ਮੈਂ ਤਾਂ ਅਫਸੋਸ ਕਰਨ ਆਈ ਹਾਂ। ਹਾਏ ਹਾਏ, ਕਾਹਦੇ ਲਈ? ਇੰਨਾ ਸੋਹਣਾ ਮੇਰਾ ਘਰ ਬਾਰ, ਚੰਗੇ ਪੋਤੇ, ਤੂੰ ਕਾਹਦਾ ਅਫਸੋਸ ਕਰਨ ਆਈ ਹੈ? ਮੈਂ ਕਹਿਣਾ ਬੀਬੀ ਜਿਹੜੀ ਇਹਦੇ ਅੰਦਰ, ਯਾਨੀ ਉਦੋਂ ਧਾਗਿਆਂ ਨਾਲ ਬਹੁਤ ਔਖਾ ਹੁੰਦਾ ਸੀ ਸਮਝਾਉਣਾ। ਮੈਂ ਹੁਣ ਉਹ ਲੰਮਾ ਟਾਈਮ ਨਹੀਂ ਖਿੱਚ ਸਕਦੀ, ਉਹਨਾਂ ਨੂੰ ਦੱਸਣਾ ਕਿ ਬੀਬਾ ਮੈਂ ਤੁਹਾਨੂੰ ਵੀ ਸਗੋਂ ਸੌਖਾ ਤਰੀਕਾ ਸਮਝਾ ਦਿੰਦੀ ਹਾਂ। ਜਿਵੇਂ ਮਿਸਾਲ ਵਜੋਂ ਮੈਂ ਗੱਲ ਕਰਦੀ ਹਾਂ ਆਪਣੀ ਕਿ ਮੇਰੇ ਅੰਦਰ ਜਿਹੜੇ ਦੋ ਐਕਸ ਕ੍ਰੋਮੋਸੋਮ ਨੇ, ਇੱਕ ਮੇਰੇ ਫਾਦਰ ਵੱਲੋਂ ਆਇਆ, ਇੱਕ ਮਦਰ ਵੱਲੋਂ।
ਜੀ।
ਤੇ ਜਿਹੜੇ ਮੇਰੇ ਹਸਬੈਂਡ ਨੇ, ਉਹਨਾਂ ਵਿੱਚ ਇੱਕ ਵਾਈ ਤੇ ਇੱਕ ਐਕਸ ਹੋਣਾ, ਤਾਂ ਉਹ ਵਾਈ ਉਹਨਾਂ ਦੇ ਫਾਦਰ ਵੱਲੋਂ ਆਇਆ ਹੋਏਗਾ ਤੇ ਐਕਸ ਆਇਆ ਹੋਏਗਾ ਮਾਂ ਵੱਲੋਂ।
ਜੀ।
ਯਾਨੀ ਮੇਰੇ ਹਸਬੈਂਡ ਦੇ ਅੰਦਰ ਮਾਂ ਦਾ ਐਕਸ ਕ੍ਰੋਮੋਸੋਮ ਹੈ ਤੇ ਪਿਓ ਦਾ ਵਾਈ। ਤਾਂ ਸਿੰਪਲ ਜਿਹੀ ਗੱਲ ਹੈ। ਹੁਣ ਅੱਗੋਂ ਜੇ ਫਰਜ਼ ਕਰੋ ਪੁੱਤਰ ਜੰਮਦਾ, ਤਾਂ ਮੇਰਾ ਇੱਕ ਐਕਸ ਜਾਏਗਾ ਤੇ ਮੇਰੇ ਹਸਬੈਂਡ ਦਾ ਵਾਈ ਜਾਏਗਾ, ਹੈ ਨਾ?
ਜੀ।
ਵਾਈ ਜਾਏਗਾ ਤਾਂ ਹੀ ਮੁੰਡਾ ਹੋਇਆ।
ਜੀ।
ਤਾਂ ਉਹ ਐਕਸ ਕ੍ਰੋਮੋਸੋਮ ਅਸਲ 'ਚ ਉਹਨਾਂ ਦੇ ਅੰਦਰ ਉਹਨਾਂ ਦੀ ਮਾਂ ਵੱਲੋਂ ਆਇਆ ਸੀ, ਜਿਹੜਾ ਅੱਗੇ ਨਹੀਂ ਤੁਰਿਆ।
ਜੀ।
ਹੁਣ ਜੇ ਅਸੀਂ ਹਰ ਘਰ 'ਚ ਇਕੱਲੇ ਮੁੰਡੇ ਪੈਦਾ ਕਰੀ ਜਾਵਾਂਗੇ, ਤਾਂ ਉਹ ਪੁੱਤਰ ਜਿਹਦਾ ਮਤਲਬ ਘਰ 'ਚ ਅੱਗੇ ਆ ਨਾਮ ਦੇਵੇ ਚੱਲ ਰਹੇ ਨੇ, ਉਹਦੀ ਮਾਂ ਅਸਲ 'ਚ, ਯਾਨੀ ਘਰ ਦੀ ਦਾਦੀ ਦਾ ਕ੍ਰੋਮੋਸੋਮ ਅੱਗੇ ਨਹੀਂ ਤੁਰਿਆ, ਉਹ ਖਤਮ ਹੋ ਗਿਆ ਉੱਥੇ।
ਜੀ।
ਮੈਂ ਇਹ ਉਹਨਾਂ ਨੂੰ ਸਮਝਾਣਾ ਵੀ ਤੁਹਾਡੀ ਨੂੰਹ ਦਾ ਖਾਨਦਾਨ ਤੁਰ ਪਿਆ ਜੇ, ਤੁਹਾਡੇ ਘਰ ਤੁਹਾਡਾ ਖਾਨਦਾਨ ਖਤਮ। ਸੋ ਮੈਂ ਤਾਂ ਜੀ ਸਿਰਫ ਤੁਹਾਡੀ ਮਾਂ ਕਿੱਡੀ ਚੰਗੀ ਹੋਏਗੀ, ਉਹਦੀ ਮਾਂ ਕਮਾਲ ਹੀ ਹੋਗੀ, ਪਰ ਉਹ ਅੱਗੇ ਨਹੀਂ ਤੁਰਿਆ। ਲਓ ਜੀ, ਇਹ ਐਸੀ ਕਮਾਲ ਦੀ ਚੀਜ਼ ਉੱਥੇ ਉਹਨਾਂ ਨੇ ਵੱਜੀ ਕਿ ਹਰ ਇੱਕ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਇਹ ਤਾਂ ਬੜੀ ਨੂੰਹ ਦਾ ਟੱਬਰ ਤੁਰੀ ਜਾਂਦਾ, ਮੇਰਾ ਤੁਰਿਆ ਨਹੀਂ। ਸੋ ਧੀ ਜੰਮੀ। ਸੋ ਆਹ ਸੀ ਇੱਕ ਨੁਕਤਾ ਜਿਹੜਾ ਕੰਮ ਆਇਆ, ਜਿਸ ਕਾਰਨ ਯੂਨਾਈਟਿਡ ਨੇਸ਼ਨਸ ਉਹਨਾਂ ਨੇ ਸੱਦਿਆ ਵੀ ਕੀ ਨੁਕਤਾ ਤੂੰ ਅਜ਼ਮਾਇਆ ਜਿੱਥੇ ਸਰਕਾਰਾਂ ਨਹੀਂ ਕੰਮ ਕਰ ਸਕੀਆਂ, ਤੂੰ ਕੀ ਕੀਤਾ?
ਜੀ।
ਉਹ ਚੀਜ਼ ਦੱਸਣ ਗਈ ਸਾਂ ਤੇ ਉੱਥੇ ਸਵਾਲ ਮੈਨੂੰ ਇਹ ਆਇਆ ਸੀ ਜਿਸ ਤੇ ਮੈਂ ਬੋਲਣਾ ਸੀ ਕਿ ਪੰਜਾਬੀ ਸਭ ਤੋਂ ਵੱਧ ਕੁੜੀ ਮਾਰ ਕਿਉਂ ਨੇ?
ਜੀ।
ਹੁਣ ਦੋ ਸੀ ਯਾਨੀ ਮੇਰੇ ਲੈਕਚਰ ਵੱਖਰੋ ਵੱਖਰੇ, ਜਿਨ੍ਹਾਂ ਤੇ ਇੱਕ ਤੇ ਮੈਂ ਦੱਸਣਾ ਸੀ ਮੈਂ ਕੀ ਕੀਤਾ, ਇੱਕ ਤੇ ਆ। ਪਹਿਲਾਂ ਮੈਂ ਬੋਲ ਹਟੀ ਸਾਂ ਲੈਕਚਰ, ਉੱਥੇ ਅੰਦਰ ਜਿਵੇਂ ਇੱਕ ਸੌ ਨੱਬੇ ਕੰਟਰੀਜ਼ ਦੇ ਨੁਮਾਇੰਦੇ ਹੁੰਦੇ ਨੇ ਅੰਦਰਲੇ ਉੱਥੇ, ਤੇ ਉਹ ਸਾਡੇ ਅੱਗੇ ਡੈਸਕ ਤੇ ਨਾ ਉਹ ਸੁਣਨ ਵਾਲਾ ਹੁੰਦਾ ਜੋ ਅਸੀਂ ਸੁਣਨਾ ਹੁੰਦਾ ਕਿ ਕੀ ਸੀ। ਉਹ ਸੁਣ ਰਹੇ ਸਾਂ ਅਸੀਂ, ਤਾਂ ਉਹਦੇ ਵਿੱਚ ਨਾ ਮੈਨੂੰ ਜਿਵੇਂ ਕੋਈ ਬੋਲਿਆ, ਮੈਨੂੰ ਸਮਝ ਨਹੀਂ ਆਈ ਕੀ ਬੋਲਤਾ, ਦੂਜਾ ਫਿਰ ਕੋਈ ਬੋਲਿਆ, ਮੈਨੂੰ ਫੇਰ ਨਹੀਂ ਸਮਝ ਆਇਆ। ਮੈਂ ਆਪਣੇ ਨਾਲ ਦੇ ਨੂੰ ਪੁੱਛਿਆ ਬੋਲ ਕੀ ਰਹੇ ਨੇ? ਉਹਨੇ ਕਿਹਾ ਅੱਗੇ ਜਿਹੜਾ ਲੱਗਿਆ ਨਾ ਇਹ ਕੰਨ ਚ ਲਾ, ਤੈਨੂੰ ਇਹਦੇ ਨਾਲ ਸੁਣ, ਤੇਰੀ ਜਿਹੜੀ ਵੀ ਜ਼ਬਾਨ ਚ ਸੁਣਨਾ ਚਾਹੁੰਦੀ ਅੰਗਰੇਜ਼ੀ ਸੁਣ ਜਾਏਂਗੀ ਤੂੰ।
ਜੀ।
ਸੋ ਉਹ ਮੈਂ ਲਾਇਆ ਤਾਂ ਮੈਨੂੰ ਵਾਕਈ ਉਹ ਸਮਝ ਆਉਣ ਨੂੰ ਟਰਾਂਸਲੇਸ਼ਨ ਹੋਣ ਲੱਗ ਗਈ।
ਜੀ।
ਤੇ ਮੈਂ ਬੈਠੀ ਬੈਠੀ ਉੱਥੇ ਸੋਚ ਰਹੀ ਸਾਂ ਵੀ ਇਹ ਹੁਣ ਬੰਦਾ ਇੱਕ ਜਰਮਨ ਚ ਬੋਲਿਆ, ਇੱਕ ਫਰਾਂਸੀਸੀ ਬੋਲਿਆ, ਇੱਕ ਕੋਈ ਹੋਰ ਬੋਲਿਆ, ਇੱਕ ਹੋਰ ਬੋਲਿਆ, ਕਿ ਇਹ ਮੈਂ ਸਾਰਿਆਂ ਦੀ ਟਰਾਂਸਲੇਸ਼ਨ ਸੁਣ ਰਹੀ ਹਾਂ, ਸਾਰੇ ਕਿਉਂ ਨਹੀਂ ਅੰਗਰੇਜ਼ੀ ਚ ਬੋਲਦੇ? ਮੈਂ ਉਹਨੂੰ ਫੇਰ ਪੁੱਛਿਆ, ਉਹ ਵੀ ਖਿਝ ਰਿਹਾ ਸੀ ਵੀ ਮੈਨੂੰ ਸੁਣਨ ਦੇ, ਤੂੰ ਕਿਉਂ ਬੋਲੀ ਜਾਂਦੀ? ਮੈਂ ਕਿਹਾ ਵੀ ਇਹ ਸਾਰੇ ਅੰਗਰੇਜ਼ੀ 'ਚ ਕਿਉਂ ਨਹੀਂ ਗੱਲ ਕਰ ਰਹੇ? ਕਿਉਂਕਿ ਕਹਿੰਦਾ ਸਾਰੇ ਆਪੋ ਆਪਣੀ ਜ਼ਬਾਨ 'ਚ ਬੋਲਣਾ ਚਾਹੁੰਦੇ ਨੇ। ਤਾਂ ਮੈਂ ਥੋੜ੍ਹਾ ਕਿ ਇੱਕ ਸਕਿੰਟ ਉੱਥੇ ਬੈਠੀ ਸੋਚਾਂ ਵੀ ਜੇ ਇਹ ਸਾਰੇ ਬੋਲ ਸਕਦੇ ਨੇ ਤਾਂ ਮੈਨੂੰ ਕੀ ਅੱਗ ਲੱਗੀ ਅੰਗਰੇਜ਼ੀ 'ਚ ਬੋਲਣ ਦੀ, ਮੈਂ ਵੀ ਬੋਲਦੀ ਹਾਂ ਪੰਜਾਬੀ 'ਚ।
ਜੀ।
ਸੋ ਪਿੱਛੇ ਨਾਲ ਹੀ ਹੈਲਪ ਡੈਸਕ ਸੀ, ਮੈਂ ਉਹਦੇ ਕੋਲ ਚਲੀ ਗਈ ਵੀ ਮੈਨੂੰ ਮੈਂ ਜੀ ਪੰਜਾਬੀ 'ਚ ਬੋਲਣਾ।
ਤਾਂ ਉਹ ਕਹਿਣ ਥੋੜ੍ਹਾ ਜਿਹਾ ਉਹਨੇ ਚੈੱਕ ਕੀਤਾ ਤੇ ਉਹ ਕਹਿਣ ਲੱਗੀ, ਅੱਛਾ ਪਾਕਿਸਤਾਨ ਪੰਜਾਬ? ਮੈਂ ਕਿਹਾ ਨਾ ਨਾ, ਇੰਡੀਅਨ ਪੰਜਾਬ। ਤੇ ਉਹ ਚੈੱਕ ਕਰਕੇ ਕਹਿੰਦੀ ਜੀ ਨੋ you Can't speak. ਮੈਂ ਕਿਹਾ ਕਿਉਂ? ਕਿਉਂਕਿ ਕਹਿੰਦੇ ਇੱਥੇ ਪੰਜਾਬੀ ਨਹੀਂ ਲਿਖਿਆ ਹੋਇਆ, ਤੁਸੀਂ ਹਿੰਦੀ 'ਚ ਬੋਲ ਸਕਦੇ ਹੋ, ਇੰਗਲਿਸ਼ 'ਚ ਬੋਲ ਸਕਦੇ ਹੋ, ਪੰਜਾਬੀ ਨਹੀਂ ਇੱਥੇ ਹੈ ਲਿਖੀ ਨਹੀਂ, ਤੂੰ ਬੋਲ ਨਹੀਂ ਸਕਦੀ, ਸਾਡੇ ਕੋਲ ਕੋਈ ਟਰਾਂਸਲੇਟਰ ਨਹੀਂ, ਅਸੀਂ ਬੋਲ ਹੀ ਨਹੀਂ ਸਕਦੇ। ਵਾਪਸ ਆ ਕੇ ਬਹਿ ਗਈ ਜੀ ਮੈਂ। ਉਦੋਂ ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ ਕਿ ਜ਼ਬਾਨ ਹੌਲੀ ਹੌਲੀ ਥੱਲੇ ਨੂੰ ਜਾਂਦੀ ਪਈ ਹੈ, ਤੇ ਮੈਨੂੰ ਉੱਥੇ ਬੈਠ ਕੇ ਲੱਗਿਆ ਵੀ ਹੌਲੀ ਹੌਲੀ ਕੀ ਜਾਂਦੀ ਪਈ ਹੈ, ਇੱਥੇ ਤਾਂ ਹੈ ਹੀ ਨਹੀਂ, ਨਾ ਹੀ ਹੈ ਨਹੀਂ ਇਸ ਜ਼ਬਾਨ ਦਾ, ਮੈਂ ਕਿਹੜੀਆਂ ਗੱਲਾਂ ਕਰੀ ਜਾਂਦੀ ਹਾਂ ਵੀ ਮੈਂ ਬੋਲਣਾ, ਮੈਂ ਬੋਲ ਹੀ ਨਹੀਂ ਸਕਦੀ, ਕੋਈ ਟਰਾਂਸਲੇਸ਼ਨ ਨਹੀਂ ਕਰੂਗਾ, ਤਾਂ ਇਹ ਤਾਂ ਬੜੀ ਅਜੀਬ ਗੱਲ ਹੋ ਗਈ। ਕੁਛ ਨਾ ਸਮਝ ਆਵੇ ਵੀ ਇਹ ਕਿਵੇਂ ਕਰਾਂ, ਵੀ ਮੈਂ ਇਕੱਲੀ ਹਾਂ ਇੱਥੇ, ਤਾਂ ਕਿਸੇ ਨੂੰ ਕੋਈ ਗੱਲ ਨਹੀਂ ਹੋ ਸਕਦੀ, ਕੁਛ ਨਹੀਂ ਹੋ ਸਕਦੀ। ਉੱਥੇ ਬੈਠਿਆਂ ਹੀ ਨਾ ਦੂਰੋਂ ਇਸ ਤਰ੍ਹਾਂ ਜਿਵੇਂ ਵਿੱਚੋਂ ਦਿਖਦਾ, ਉੱਥੇ ਇੰਟਰਨੈਸ਼ਨਲ ਹਿਊਮਨ ਰਾਈਟਸ ਦਾ ਉੱਥੇ ਹੀ ਅੰਦਰ ਆਫਿਸ ਸੀ, ਉਹ ਨਜ਼ਰ ਹੀ ਪੈ ਗਿਆ। ਹੁਣ ਮੈਂ ਤਾਂ ਬਿਲਕੁਲ ਨਹੀਂ ਮੰਨਦੀ, ਮੈਂ ਤਾਂ ਇੰਨੀ ਹੈ ਨਹੀਂ ਅਕਲ ਵਾਲੀ ਆਪਣੇ ਅੰਦਰ ਝਾਕ ਸਕਦੀ, ਉਹ ਕਿਤੇ ਫੁਰਨਾ ਫੁਰਿਆ, ਕਿਤੇ ਰੱਬ ਨੇ ਹੀ ਉੱਧਰ ਨੂੰ ਵਾੜਿਆ। ਤੇ ਜਦੋਂ ਮੇਰੀ ਵਾਰੀ ਆਈ ਨਾ, ਮੈਂ ਹੱਥ ਖੜਾ ਕਰਕੇ, ਉਹ ਸਾਰੇ ਬੜੇ, ਕਿਉਂਕਿ ਛੋਟਾ ਛੋਟਾ ਜਿਹਾ ਬੋਲਣਾ ਹੁੰਦਾ ਸੀ ਸਭ ਨੇ, ਤੇ ਉਹ ਸਾਰੇ ਜਣੇ ਆਪਣਾ ਨੋਟ ਕਰਨ ਲੱਗੇ ਹੁੰਦੇ ਸਨ ਥੱਲੇ ਕਰਕੇ, ਅੱਗੋਂ ਸੁਣ ਰਹੇ ਆ ਕੰਨਾਂ 'ਚੋਂ, ਯਾਨੀ ਬੋਲਦਾ ਤਾਂ ਕੋਈ ਹੈ ਹੀ ਨਹੀਂ ਉੱਥੇ, ਚੁੱਪ ਚਾਂ। ਤੇ ਮੈਂ ਉੱਥੇ ਖੜੀ ਹੋ ਕੇ ਇੱਕਦਮ ਕਿਹਾ ਜੀ ਮੇਰੇ ਤਾਂ ਹਿਊਮਨ ਰਾਈਟਸ ਤੋਂ ਨਾ ਬੜਾ ਜ਼ਬਰਦਸਤ ਧੱਕਾ ਮਿਲਿਆ ਇੱਥੇ। ਸੱਚ ਜਾਣਿਓ ਸਾਰੇ ਜਣੇ ਨਾ ਐਂ ਕਰਕੇ ਜੇ ਵੀ ਅੰਦਰ ਬੰਦ ਕਮਰੇ 'ਚ ਨਾ ਕੋਈ ਬੰਦਾ ਨਾ ਬੰਦੇ ਦੀ ਜ਼ਾਤ, ਉੱਤੇ ਬਾਹਰੋਂ ਨਹੀਂ ਆਇਆ, ਅੰਦਰ ਚੁੱਪ ਕਰਕੇ ਆਪੋ ਆਪਣਾ ਕੰਮ, ਤੇਰੇ ਹਿਊਮਨ ਰਾਈਟਸ ਨੂੰ ਕਿਹਨੇ ਖੋਹ ਲਏ ਪਈ ਇੱਥੇ। ਉਹ ਜਿਹੜਾ ਮੇਨ ਉੱਤੇ ਬੈਠੇ ਸਨ ਚੇਅਰਪਰਸਨ ਵੀ, ਉਹ ਵੀ ਐਂ ਕਰਕੇ ਐਨਕ ਜਿਹੀ ਐਂ ਕਰਕੇ ਦੇਖੇ, ਕਿਹੜੇ ਹਿਊਮਨ ਰਾਈਟਸ? ਮੈਂ ਕਿਹਾ ਜੀ ਇੱਥੇ ਸਾਰੇ ਆਪਣੀ ਆਪਣੀ ਜ਼ਬਾਨ ਬੋਲ ਰਹੇ, ਮੈਨੂੰ ਤੁਸੀਂ ਕਹਿੰਦੇ ਤੂੰ ਬੋਲ ਨਹੀਂ ਸਕਦੀ। ਉਹ ਕਹਿੰਦੇ yes ma'am you can, of course you can. ਤੇ ਉਹਨਾਂ ਨੇ ਪਿੱਛੇ ਹੈਲਪ ਡੈਸਕ ਵੱਲ ਇਸ਼ਾਰਾ ਕੀਤਾ ਤੇ ਉਹਨੇ ਉੱਠ ਕੇ ਕਿਹਾ ਜੀ ਇਹ ਤਾਂ ਜ਼ਬਾਨ ਹੈ ਹੀ ਨਹੀਂ ਸਾਡੇ ਕੋਲ, ਟਰਾਂਸਲੇਟਰ ਹੀ ਹੈ ਨਹੀਂ ਜੋ ਕਹੀ ਜਾਂਦੀ ਹੈ ਬੋਲਣਾ। ਤੇ ਮੈਂ ਉਹਨੂੰ ਕਿਹਾ ਜੀ ਮੈਂ ਹਾਂ ਨਾ, ਤੇ ਮੇਰੀ ਜ਼ਬਾਨ ਵੀ ਹੈਗੀ ਹੈ ਨਾ, ਤੇ ਮੈਂ ਪਹਿਲਾਂ ਅੰਗਰੇਜ਼ੀ ਚ ਬੋਲ ਚੁੱਕੀ ਆ ਨਾ, ਮੈਂ ਹੀ ਕਰ ਦਿੰਨੀ ਆ ਟਰਾਂਸਲੇਸ਼ਨ, ਬੋਲਣ ਤਾਂ ਦੋ। ਸੋ ਉਹ ਮੈਨੂੰ ਉਹਨਾਂ ਨੇ ਇਜਾਜ਼ਤ ਦੇਤੀ ਵੀ ਬੋਲ। ਸੱਚੀ ਤੁਸੀਂ ਮੰਨ ਨਹੀਂ ਸਕਣਾ, ਮੇਰੇ ਲਈ ਤਾਂ ਉਹ ਇੰਝ ਸੀ ਵੀ ਮੈਂ ਪਤਾ ਨਹੀਂ ਕਿੱਡਾ ਕੁ ਗੋਲ ਕਰਕੇ ਦੁਨੀਆ ਦੀ ਨੰਬਰ ਵਨ ਹੋ ਗਿਆ, ਵੀ ਬੜਾ ਮਜ਼ਾ ਆਇਆ, ਮੈਂ ਬੋਲਤਾ ਜੀ। ਉਹ ਟਾਈਮ ਕਿਉਂਕਿ ਲਿਮਿਟਿਡ ਹੁੰਦਾ, ਮੈਂ ਥੋੜ੍ਹੀ ਦੇਰ ਉਹ ਬੋਲ ਸਕੀ ਵੀ ਆਪ ਬੋਲਿਆ ਵੀ, ਉਹਦੀ ਟਰਾਂਸਲੇਸ਼ਨ ਵੀ ਕਰਤੀ, ਵੀ ਐਟਲੀਸਟ ਉਹਨਾਂ ਦੇ ਆਰਕਾਈਵਸ 'ਚ ਰਿਕਾਰਡ ਤਾਂ ਰਹੂਗਾ ਵੀ ਬੋਲਿਆ ਸੀ। ਤੇ ਉਸ ਤੋਂ ਬਾਅਦ ਮੈਂ ਜਿਵੇਂ ਦੱਸਿਆ ਵੀ ਪੰਜਾਬੀ ਪਹਿਲੇ ਨੰਬਰ ਦੇ ਕੁੜੀਮਾਰ ਨਹੀਂ ਹਨ, ਇਹ ਅੰਕੜੇ ਜੋ ਤੁਹਾਨੂੰ ਪਹੁੰਚੇ ਨੇ ਇਹ ਗਲਤ ਨੇ, ਤੁਸੀਂ ਕੈਲਕੂਲੇਟ ਕਰ ਸਕਦੇ ਹੋ। ਫਲਾਣੀ ਆ ਭੱਟੀ ਕਮਿਊਨਿਟੀ ਦੇ ਆ ਦੇਖੋ ਜੀ, ਸਾਡੇ ਹੀ ਨੈਟ 'ਚ ਤੁਸੀਂ ਨੈੱਟ ਖੋਲੋ, ਉਹਦੇ ਵਿੱਚ ਉਦੋਂ ਫੋਨ ਤਾਂ ਹੁੰਦੇ ਨਹੀਂ ਸੀ ਸਾਡੇ ਕੋਲ ਇਸ ਤਰ੍ਹਾਂ ਦੇ, ਸੋ ਉਹਨਾਂ ਨੂੰ ਕਿਹਾ ਜੀ ਤੁਸੀਂ ਆਪਣਾ ਕਰੈਕਟ ਕਰੋ ਵੀ ਆਹ ਜਿਹੜੀ ਹੈਗੀ ਹੈ, ਇਹਦੇ ਵਿੱਚ ਦੇਖੋ ਕੁੜੀਆਂ ਕਿੰਨੀਆਂ ਘੱਟ ਨੇ, ਫਿਰ ਤੁਸੀਂ ਆਹ ਹਿਮਾਚਲ ਦਾ ਆਹ ਏਰੀਆ, ਇਹਦੇ 'ਚ ਵੀ ਆਹ ਨੰਬਰ ਦੇਖੋ ਘੱਟ ਨੇ, ਰਾਜਸਥਾਨ ਦਾ ਦੇਖੋ ਜੀ ਘੱਟ ਨੇ, ਐਂਡ ਤੁਸੀਂ ਕਹਿ ਰਹੇ ਹੋ ਵੀ ਨੰਬਰ ਵਨ, ਕੀ ਅਸੀਂ ਚੀਨ ਤੋਂ ਵੱਧ ਗਏ ਹਾਂ? ਵੀ ਚੀਨ ਦਾ ਹਾਲ ਦੇਖੋ ਕਿੱਥੇ ਆ, ਉਹ ਕਿੱਥੇ ਕਿੰਨੀਆਂ ਮਾਰੀਆਂ, ਵੀ ਯਾਂਗਸੇ ਰਿਵਰ ਤੱਕ ਟੇਢੀ ਹੋ ਗਈ ਸੀ, ਤੁਸੀਂ ਕੀ ਕਰ ਰਹੇ ਹੋ? Why are you blaming us? ਵੀ ਮੈਂ ਤਾਂ ਤੁਹਾਨੂੰ ਇੱਕ ਕਾਊਂਟਰ ਕਰਨ ਆਈ ਹਾਂ ਵੀ ਅਸੀਂ ਪੰਜਾਬੀ ਦੁਨੀਆ ਦੇ ਕਿਸੇ ਪਾਸਿਓਂ ਵੀ ਕੁੜੀ ਮਾਰ ਪਹਿਲੇ ਨੰਬਰ ਦੇ ਨਹੀਂ ਆ, ਅਸੀਂ ਕਰਦੇ ਹੋਵਾਂਗੇ ਇਹ ਚੀਜ਼। ਉਹ ਵੀ ਦੱਸਿਆ, ਸਾਬਤ ਕੀਤਾ ਵੀ ਆਹ ਦੇਖੋ ਜੀ, ਅਰਬ ਹਮਲਾਵਰ ਜਦੋਂ ਆਏ ਸੀ ਉਸ ਤੋਂ ਬਾਅਦ ਦੀਆਂ ਹੀ ਨੇ ਸਾਡੇ ਕੋਲ ਰਿਪੋਰਟਸ ਵੀ ਅਸੀਂ ਉਹ ਚੀਜ਼ ਅਪਣਾਈ, ਅਸੀਂ ਮਾਰਿਆ। ਮੈਂ ਤਾਂ ਮੰਨਦੀ ਹਾਂ ਵੀ ਗਲਤ ਕਰ ਰਹੇ ਹਾਂ, ਪਰ ਵਾਈ ਨੰਬਰ ਵਨ, ਤੁਸੀਂ ਸਾਨੂੰ ਬਦਨਾਮ ਕਰ ਰਹੇ ਹੋ, you should not do it.
ਜੀ।
ਸੋ ਜੀ ਉੱਥੇ ਹੀ ਸਾਰਾ ਕੁਝ ਰੈਕਟੀਫਾਈ ਹੋਇਆ। ਉਹ ਦਿਨ ਗਿਆ ਤੇ ਅੱਜ ਦਾ ਦਿਨ ਗਿਆ, ਤੁਸੀਂ ਦੇਖੋਗੇ ਕਿਤੇ ਇੰਟਰਨੈਸ਼ਨਲ ਲੈਵਲ ਤੇ ਲਫ਼ਜ਼ ਨਹੀਂ ਲਿਖਿਆ ਮਿਲਦਾ ਵੀ ਪੰਜਾਬੀ ਪਹਿਲੇ ਨੰਬਰ ਤੇ ਕੁੜੀ ਮਾਰਨੇ, ਇਹ ਚੇਂਜ ਕੀਤਾ ਗਿਆ। ਉੱਥੇ ਬੈਠੇ ਸਨ ਇੱਕ ਸ੍ਰੀਵਾਸਤਵਾ ਲੇਡੀ ਜੋ ਆਈਐਫਐਸ ਦੇ ਸਨ। ਹੁਣ ਉਹਨਾਂ ਨੇ ਇਹ ਚੀਜ਼ ਦੇਖੀ ਵੀ ਇਹਨੇ ਗਲਤ ਸਾਬਤ ਕੀਤਾ ਇੰਡੀਅਨ ਫਿਗਰਸ ਨੂੰ, ਵੀ ਇਹ ਇੰਡੀਅਨ ਗਵਰਨਮੈਂਟ ਦੇ ਖਿਲਾਫ ਬੋਲਤਾ। ਮੈਂ ਕੋਈ ਇਹੋ ਜਿਹਾ ਲਫ਼ਜ਼ ਨਹੀਂ ਸੀ ਕਿਹਾ। ਮੈਂ ਕਿਹਾ ਸੀ ਰਿਕਾਰਡ ਜਿੱਥੋਂ ਵੀ ਕਿਤੋਂ ਆਇਆ, ਉਹ ਰਿਕਾਰਡ 'ਚ ਰਿਕਾਰਡ ਜਿਹੜਾ ਕਰਨ ਵਾਲਾ, ਭੇਜਣ ਵਾਲਾ, ਉਹਦੇ ਤੋਂ ਗਲਤੀ ਹੋਈ ਹੋ ਸਕਦੀ, ਤੁਸੀਂ ਰੈਕਟੀਫਾਈ ਕਰ ਲਓ, ਵੀ ਪੰਜਾਬੀਆਂ ਨੂੰ ਬਦਨਾਮ ਨਾ ਕਰੋ। ਉਹਨਾਂ ਨੇ ਕੰਪਲੇਂਟ ਕਰਤੀ ਵੀ ਇਹ ਐਂਟੀ ਇੰਡੀਅਨ ਹੈ, ਇਹਨੇ ਇੰਡੀਆ ਦੇ ਖਿਲਾਫ ਬੋਲਿਆ ਤੇ ਇਹਨੇ ਪੰਜਾਬੀ ਜ਼ਬਾਨ ਬੋਲ ਕੇ ਪੂਰੇ ਇੰਡੀਆ ਦੀ ਬੇਇੱਜ਼ਤੀ ਕਰਾਤੀ ਹੈ, ਅਨਪੜ੍ਹਾਂ ਦੀ ਅਨਪੜ੍ਹਾਂ ਦੀ ਜ਼ਬਾਨ ਬੋਲ ਕੇ ਇਹਨੇ ਸਾਡੀ ਬੇਇੱਜ਼ਤੀ ਕਰਾਤੀ। ਬਾਹਰ ਜਦੋਂ ਨਿਕਲੇ ਤਾਂ ਉੱਥੇ ਉਹ ਮੈਨੂੰ ਕੋਰੀਡੋਰ 'ਚ ਮਿਲ ਗਈ। ਕੋਰੀਡੋਰ 'ਚ ਨਾ ਉਹਨਾਂ ਨੇ ਉੱਚੀ ਉੱਚੀ ਸ਼ਾਊਟ ਕੀਤਾ ਕਿ ਤੁਸੀਂ ਤੂੰ ਇਸ ਤਰ੍ਹਾਂ ਬੇਇੱਜ਼ਤੀ ਕਰਾਈ ਹੈ, ਹਿੰਦੀ 'ਚ ਬੋਲ ਰਹੇ ਸਨ, ਤੇ ਮੈਂ ਰਿਪੋਰਟ ਭੇਜਣ ਲੱਗੀ ਹਾਂ ਤੇ ਤੈਨੂੰ ਏਅਰਪੋਰਟ ਤੇ ਹੀ ਹੁਣ ਮਿਲੂਗਾ ਸਵਾਦ ਵੀ ਕਿਵੇਂ ਹੁੰਦਾ ਤੁਸੀਂ ਇੰਡੀਆ ਦੇ ਖਿਲਾਫ ਬੋਲਣ ਦਾ, how dare you change those figures, ਉਹ ਉਂਝ ਹੀ ਰਹਿਣਗੇ, ਤੂੰ ਇੰਟਰਨੈਸ਼ਨਲ ਲੈਵਲ ਤੇ ਇੱਕ ਤਾਂ you bloody spoke Punjabi, ਬਹੁਤ ਕੁਛ ਉਹ ਬੋਲੀ। ਮੈਨੂੰ ਨਹੀਂ ਸੀ ਉੱਥੇ ਆਈਡੀਆ ਵੀ ਨਹੀਂ ਸੀ ਕਿ ਉਸ ਕੋਰੀਡੋਰ 'ਚ ਉੱਪਰ ਕਿਤੇ ਕੈਮਰਾ ਲੱਗਿਆ ਹੋਇਆ। ਉਹ ਕੈਮਰੇ 'ਚ ਰਿਕਾਰਡਿੰਗ ਜਦੋਂ ਪਹੁੰਚੀ ਤਾਂ ਮੈਨੂੰ ਮੈਸੇਜ, ਮਤਲਬ ਉਦੋਂ ਹੀ ਸ਼ਾਇਦ ਹਾਰਡਲੀ, ਮੈਂ ਤਾਂ ਸੋਚਿਆ ਇਹ ਬੋਲ ਲਈ, ਚਲੋ ਪਰੇ ਹੋ, ਮੈਂ ਕੀ ਲੈਣਾ ਦੇਣਾ ਇਹਦੇ ਤੋਂ ਆਪਾਂ, ਮੈਨੂੰ ਅੰਦਾਜ਼ਾ ਵੀ ਨਹੀਂ ਸੀ ਕਿੱਡੀ ਸੀਰੀਅਸ ਗੱਲ। ਮੈਨੂੰ ਇੱਕ ਬੰਦਾ ਆ ਗਿਆ ਜੀ, ਉਹਨੇ ਕਿਹਾ ਤੁਹਾਨੂੰ ਉੱਥੇ ਇੰਟਰਨੈਸ਼ਨਲ ਜਿਹੜਾ ਹੈਗਾ ਹਿਊਮਨ ਰਾਈਟਸ ਆਫਿਸ 'ਚ ਬੁਲਾਇਆ, ਮੈਡਮ ਰੋਜ਼ਾ ਉਦੋਂ ਹੁੰਦੇ ਸਨ ਇੰਚਾਰਜ, ਕਿ ਆ ਜਾਓ, ਉਹਨਾਂ ਨੇ ਬੁਲਾਇਆ। ਤੇ ਮੈਨੂੰ ਗੱਲ ਨਹੀਂ ਸਮਝੇ ਕਿਉਂ ਬੁਲਾਇਆ, ਕਹਿੰਦੇ ਆ ਜਾਓ ਜ਼ਰਾ, ਬੁਲਾਇਆ। ਗਈ ਤੇ ਉਹ ਕਹਿੰਦੇ ਜੀ ਆਹ ਸਾਨੂੰ ਆਇਆ ਤੇ ਇਸ ਏਰੀਆ 'ਚ ਥ੍ਰੈਟਨ ਨਹੀਂ ਕੀਤਾ ਜਾ ਸਕਦਾ, so you write an application ਕਿ ਤੈਨੂੰ ਇੱਥੇ ਥ੍ਰੈਟਨ ਕੀਤਾ ਗਿਆ, ਮੈਨੂੰ ਆ ਪ੍ਰੋਟੈਕਸ਼ਨ ਦਿੱਤੀ ਜਾਏ and we will take care.
ਜਿਵੇਂ ਹੁਣ ਪੰਜਾਬੀ, ਮੈਂ ਤਾਂ ਪਹਿਲੀ ਵਾਰ ਉੱਥੇ ਗਈ ਸਾਂ, ਕੋਈ ਅੰਦਾਜ਼ਾ ਨਹੀਂ ਸੀ। ਮੈਂ ਕਿਹਾ ਪਤਾ ਨਹੀਂ ਕਿਉਂ ਇੱਦਾਂ ਦੀਆਂ ਕਰੀ ਜਾਂਦੇ ਆ। ਮੈਂ ਅਨਮਣੇ ਜਿਹੇ ਨਾਲ ਦੋ ਲਾਈਨਾਂ ਲਿਖ ਕੇ ਵੀ ਜੋ ਉਹਨੇ ਕਿਹਾ ਵੀ ਆ ਫੜ, ਉਹਨੇ ਮੈਨੂੰ ਕਾਰਡ ਵੀ ਫੜਾਤਾ ਵੀ ਜਦੋਂ ਕੋਈ ਤੇਰੇ 'ਤੇ ਕੁਛ ਹੋਇਆ ਤੂੰ ਮੈਨੂੰ ਗੱਲ ਕਰ ਲਈ। ਉਹ ਜਿਹੜੀ ਜੈਕਟ ਪਾਈ ਹੋਈ ਸੀ ਉਹਦੇ ਵਿੱਚ ਉਹ ਰੱਖਿਆ ਵੀ ਖਰੇ ਮੈਂ ਸੁੱਟ ਹੀ ਆਂਦੀ। ਮੈਂ ਹੁਣ ਕਿਹਾ ਵੀ ਚੱਲ ਸਾਹਮਣੇ ਤੇ ਨਹੀਂ ਰੱਖ ਲਿਆ ਤੇ ਆ ਬਾਹਰ ਮੈਂ ਤਾਂ ਉਹ ਆਈ ਗਈ ਭੁੱਲੀ ਖਤਮ, ਮੈਂ ਬਾਹਰ ਆ ਗਈ। ਇੱਥੇ ਆ ਕੇ ਜਦੋਂ ਆਏ ਦਿੱਲੀ ਏਅਰਪੋਰਟ 'ਤੇ ਤਾਂ ਕੁਛ ਨਹੀਂ ਹੋਇਆ ਜੀ, ਖੈਰ। ਅਤੇ ਜਦੋਂ ਮੈਂ ਘਰ ਪਹੁੰਚੀ ਤਾਂ ਮੈਨੂੰ ਉਦੋਂ ਹੀ ਮੇਰੇ ਹਸਬੈਂਡ ਨੇ ਕਿਹਾ ਕਿ ਕੀ ਕਰਕੇ ਆਈ ਆ? ਮੈਂ ਕਿਹਾ ਜੀ ਕੁਛ ਵੀ ਨਹੀਂ, ਮੈਂ ਤਾਂ ਉੱਥੇ ਆਹ ਚੀਜ਼ ਕੀਤੀ ਸੀ। ਕਹਿੰਦੇ ਇੱਥੇ ਤਾਂ ਟੀਮਾਂ ਦੋ ਆ ਵੀ ਚੁੱਕੀਆਂ। ਹੁਣ ਉਦੋਂ ਮੇਰੇ ਬੇਟਾ ਛੋਟਾ ਤਾਂ ਸ਼ਾਇਦ ਡੇਢ ਕੁ ਦੋ ਸਾਲ ਦਾ ਵੀ ਨਹੀਂ ਹੋਣਾ ਹੋਣਾ ਛੋਟਾ ਸੀ। ਬੇਟੀ ਸ਼ਾਇਦ ਉਦੋਂ ਸੀਗੀ ਸੱਤ ਅੱਠ ਸਾਲ ਦੀ ਹੋਏਗੀ। ਅਤੇ ਉਹ ਕਹਿੰਦੇ ਜੀ ਇਹ ਤਾਂ ਕਿਹੜੀ ਸੀ ਬੀ ਆਈ ਅਤੇ ਕੀ ਕੁਛ ਨਹੀਂ, ਅਤੇ ਉਹ ਤਾਂ ਕਿੰਨੀਆਂ ਟੀਮਾਂ, ਬੁਰਾ ਹਾਲ। ਸਾਡਾ ਨਾ ਘਰ ਸੱਚ ਜਾਣਿਓ ਇੱਕ ਪੁਲਿਸ ਥਾਣਾ ਬਣ ਗਿਆ ਸੀ ਵੀ ਇੱਥੇ ਲੋਕ ਸੋਚਦੇ ਸੀ ਵੀ ਉੱਧਰ ਵੀ ਉੱਪਰ ਪਰਲੇ ਘਰ ਦੇ ਉੱਪਰ ਵੀ, ਇੱਧਰ ਵੀ, ਇੱਧਰ ਵੀ, ਇੰਨੀ ਪੁਲਿਸ ਇਹਨਾਂ ਘਰ ਕਿਉਂ ਆਉਂਦੀ ਪਈ ਜੇ। ਮੇਰੇ ਕੋਲ ਬੰਦਿਆਂ ਨੇ ਆਉਣਾ, ਤੂੰ ਪੰਜ ਵੜ ਨਾਲ ਤੇਰਾ ਕੀ ਰਿਸ਼ਤਾ, ਤੇਰਾ ਫਲਾਣੇ ਨਾਲ। ਮੈਂ ਜੀ ਮੈਂ ਤਾਂ ਨਾਮ ਹੀ ਨਹੀਂ ਸੁਣਿਆ, ਤੁਸੀਂ ਕਿਹਨਾਂ ਨਾਲ ਮਿਲਾ ਰਹੇ ਹੋ ਮੈਨੂੰ? ਉਹ ਫਲਾਣਾ ਉੱਧਰ ਹੈ ਜਿਹੜਾ ਉਹ ਪਾਕਿਸਤਾਨ ਦਾ ਫਲਾਣਾ ਇੱਕ ਬੰਦਾ, ਉਹ ਤੂੰ ਟੈਰਰਿਸਟ ਨੂੰ ਕਿਵੇਂ ਜਾਣਦੀ ਤੂੰ? ਮੈਂ ਜੀ ਮੈਂ ਤਾਂ ਨਾਂ ਵੀ ਤੁਹਾਡੇ ਤੋਂ ਸੁਣ ਰਹੀ ਹਾਂ, ਕਿਹੜੇ ਟੈਰਰਿਸਟ ਨਾਲ ਤੇ ਕਿਉਂ ਜਾਣਨਾ ਮੈਂ? ਨਹੀਂ ਤੂੰ ਐਂਟੀ ਇੰਡੀਆ ਗੱਲ ਕਰਕੇ ਆਈ ਆ। ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਲਫ਼ਜ਼ ਵੀ ਇੰਡੀਆ ਨਹੀਂ ਵਰਤਿਆ, ਮੈਂ ਤਾਂ ਕਿਹਾ ਰਿਕਾਰਡ ਗਲਤ ਗਿਆ, ਉਹ ਠੀਕ ਕਰ ਦਿਓ। ਉਹ ਇੰਨਾ ਮਤਲਬ ਹਾਲ ਹੋ ਗਿਆ ਸੀ ਕਿ ਉਹ ਬੇਟਾ ਮੇਰਾ ਵੀ ਤੇ ਬੇਟੀ ਉਹ ਰਾਤ ਨੂੰ ਵੀ ਨਾ ਤਰਬਕ ਤਰਬਕ ਕੇ ਉੱਠਦੇ ਮੇਰੇ ਨਾਲ ਗੋਦੀ 'ਚ ਪਏ ਵੀ ਮੰਮੀ ਹੈਗੀ ਹੈ ਨਹੀਂ, ਇਹਨੂੰ ਕਿਤੇ ਲੈ ਤਾਂ ਨਹੀਂ ਗਈ, ਇੰਨਾ ਪੁਲਿਸ ਸਾਰਾ ਦਿਨ ਆਈ ਜਾਂਦੀ ਹੈ। ਅਤੇ ਇੱਕ ਰਾਤ ਨਾ ਫਿਰ ਸਾਨੂੰ ਲੱਗਿਆ ਵੀ ਇਹ ਕੁਛ ਹੁਣ, ਕਿਉਂਕਿ ਉਦੋਂ ਇੰਨੀਆਂ ਟੀਮਾਂ ਸਾਰਾ ਦਿਨ ਆਈ ਜਾਣੀਆਂ, ਵੀ ਅੱਜ ਨਾ ਪੁਲਿਸ ਦਾ ਘੇਰਾ ਕੁਛ ਵੱਧ ਰਿਹਾ। ਅਤੇ ਪਤਾ ਨਹੀਂ ਵੈਸੇ ਹੀ ਦਿਮਾਗ 'ਚ ਆਇਆ ਵੀ ਉਹ ਇੱਕ ਉਹਨੇ ਕਿਹਾ ਸੀ ਕੁਛ ਇਸ ਤਰ੍ਹਾਂ ਦਾ ਹੋਇਆ ਤਾਂ ਮੈਨੂੰ ਮੇਲ ਕਰ ਦਿਓ, ਕਿਉਂਕਿ ਉਦੋਂ ਦੇਖਿਆ ਪੁਲਿਸ ਕਾਫੀ ਇੱਥੇ ਸਾਰਾ ਬਲੋਕੇਜ ਲਾ ਰਹੀ ਸੀਗੀ ਰਾਤ ਨੂੰ। ਮੈਨੂੰ ਲੱਗਿਆ ਵੀ ਇਹ ਕੁਛ ਜਾਂ ਤਾਂ ਮੈਨੂੰ ਲੈ ਕੇ ਜਾਣਗੇ ਜਾਂ ਮਾਰ ਮੁਕਾਣਗੇ, ਕੁਛ ਤਾਂ ਕਰਨਗੇ। ਤਾਂ ਉਦੋਂ ਮੈਨੂੰ ਐਵੇਂ ਮੈਂ ਕਿਹਾ ਉਹ ਇੱਕ ਉਹਦੇ 'ਚ ਰੱਖਿਆ ਸੀ ਉਹਦਾ ਕਾਰਡ ਵੀ ਉਹਦੇ 'ਚ ਈਮੇਲ ਉਹਦੀ ਸੀਗੀ, ਉਹ ਫਿਰ ਲੱਭਿਆ ਤਾਂ ਲੱਭ ਗਈ ਜੈਕਟ ਤੇ ਉਹਦੇ ਵਿੱਚੋਂ ਦੀ ਮੈਂ ਉਦੋਂ ਰਾਤ ਨੂੰ ਹੀ ਬੈਠ ਕੇ ਈਮੇਲ ਕੀਤੀ ਵੀ ਮੇਰੇ ਇਸ ਤਰ੍ਹਾਂ ਮੈਨੂੰ ਕੀਤਾ ਜਾ ਰਿਹਾ ਤੰਗ ਪਰੇਸ਼ਾਨ, ਅਤੇ ਇਹ ਮੈਨੂੰ ਲੱਗਦਾ ਵੀ ਇਹ ਮੇਰੇ ਨੂੰ ਅੱਜ ਕੁਛ ਕਰਨਗੇ, ਠੀਕ ਨਹੀਂ ਅੱਜ ਮਾਹੌਲ।
ਤੇ ਉਹਨਾਂ ਦਾ ਇਨਸਟੈਂਟ ਰਿਸਪਾਂਸ ਸੀ, ਜਿੱਥੇ ਉਹਨਾਂ ਨੇ, ਉਦੋਂ ਮਨਮੋਹਨ ਸਿੰਘ ਜੀ ਸਨ ਪ੍ਰਾਈਮ ਮਿਨਿਸਟਰ, ਉਹਨਾਂ ਨੇ ਇਮੀਡੀਏਟਲੀ ਉੱਥੋਂ ਕਾਲ ਕੀਤੀ, ਈਮੇਲ ਪਾਈ ਤੇ ਉਹ ਮਾਰਨਿੰਗ 'ਚ ਜਿਵੇਂ ਮੈਂ ਦੇਖਿਆ ਵੀ ਮੈਨੂੰ ਤਾਂ ਸੀ ਵੀ ਹੁਣ ਆਖਰੀ, ਆਪਾਂ ਰਾਤੀਂ ਅਰਦਾਸ ਕੀਤੀ ਵੀ ਚੱਲ ਹੁਣ ਤਾਂ ਲੱਗਦਾ ਨਹੀਂ ਹੋਰ ਇਸ ਸਾਲ, ਪਰ ਮੈਂ ਸਵੇਰੇ ਦੇਖਿਆ ਕਿ ਉਹ ਸਾਰਾ ਕਲੀਅਰ ਹੋਇਆ ਪਿਆ ਸੀ। ਉਸੇ ਦਿਨ ਸ਼ਾਮ ਤੋਂ ਮੇਰੇ ਖਿਆਲ ਤਿੰਨ ਚਾਰ ਵਜੇ ਦਾ ਟਾਈਮ ਹੋਣਾ, ਤੇ ਇੱਕ ਲੇਡੀ ਆਫਿਸਰ ਸੀ ਦਿੱਲੀਓਂ ਆਏ ਤੇ ਇੱਕ ਨਾਲ ਬੰਦਾ ਸੀ, ਮੈਨੂੰ ਹੁਣ ਨਾਮ ਨਹੀਂ ਚੇਤੇ ਕਿਉਂਕਿ ਗੱਲ ਬਹੁਤ ਪੁਰਾਣੀ ਹੋ ਗਈ, ਤੇ ਬੜੇ ਡੀਸੈਂਟ ਵੇ ਨਾਲ ਉਹਨਾਂ ਨੇ ਗੱਲ ਕੀਤੀ ਤੇ ਬੱਤੀ ਪੇਜਾਂ ਦੀ ਚਿੱਠੀ ਸੀ ਜੋ ਮੈਂ ਦਿਖਾਈ, ਈਮੇਲ ਜੋ ਉਹਨਾਂ ਤੋਂ ਆਈ ਹੋਈ ਸੀ ਰੋਜ਼ਾ ਜੀ ਵੱਲੋਂ ਕਿ ਪ੍ਰਾਈਮ ਮਿਨਿਸਟਰ ਆਫਿਸ ਨੂੰ ਆਈ ਹੈ ਕਿ ਤੁਸੀਂ ਇਸ ਲੇਡੀ ਨੇ ਜੋ ਗੱਲ ਕੀਤੀ ਹੈ, ਸਗੋਂ ਪੂਰੇ ਭਾਰਤ ਲਈ ਮਾਣ ਦੀ ਗੱਲ ਹੈ ਕਿ ਉਹਨੇ ਤਾਂ ਕਿਹਾ ਵੀ ਅਸੀਂ ਵੱਧ ਨਹੀਂ, ਉਹ ਤਾਂ ਚੀਨ ਤੱਕ ਕਿਹਾ ਹੀ ਵੀ ਉਹਨਾਂ ਦੇ ਜ਼ਿਆਦਾ ਮਰੀਆਂ, ਤੇ ਇਹ ਤਾਂ ਸਗੋਂ ਜਿਸ ਤਰੀਕੇ ਗੱਲ ਕਰਕੇ ਗਈ ਹੈ, this is a positive way, positive approach towards life, ਜਿਹੜੀ ਤਾਂ ਉਹ ਸਗੋਂ ਸਾਰਿਆਂ ਨੂੰ ਇੱਕ ਰਸਤਾ ਦਿਖਾ ਕੇ ਗਈ ਹੈ ਵੀ ਇੰਝ ਧੀਆਂ ਬਚਾਓ, ਵੀ ਸਾਨੂੰ ਉਹਦੇ ਤੇ ਮਾਣ ਹੈ, ਜੇ ਤੁਹਾਡਾ ਇੰਡੀਆ ਨਹੀਂ ਸਾਂਭ ਸਕਦਾ ਅਸੀਂ ਇਹਨੂੰ ਆਪਣੇ ਮੁਲਕ ਵਿੱਚ ਥਾਂ ਦਿੰਦੇ ਹਾਂ। ਉਹ ਮੈਨੂੰ ਪੜ੍ਹਾ ਕੇ ਗਏ ਆ ਲੈਟਰ ਬੱਤੀ ਪੇਜਾਂ ਦੀ ਕਿ ਅਸੀਂ ਆਪਣੇ ਮੁਲਕ ਵਿੱਚ ਇਹਨੂੰ ਲੈ ਸਕਦੇ ਹਾਂ, ਪਰ ਇਸ ਤਰ੍ਹਾਂ ਦਾ ਇਹ ਜਿਹੜਾ ਹੋਏਗਾ ਇਹ ਹਿਊਮਨ ਰਾਈਟ ਵਾਇਓਲੇਸ਼ਨ ਹੈ, ਅਸੀਂ ਇਹ ਨਹੀਂ ਬਰਦਾਸ਼ਤ ਕਰ ਸਕਦੇ। ਸੋ ਉਹਨਾਂ ਨੇ ਆ ਕੇ ਬਕਾਇਦਾ ਸੌਰੀ ਮੰਗੀ ਵੀ ਇਹ ਗਲਤ ਹੋ ਗਿਆ ਸਾਡੇ ਤੋਂ। ਮੈਨੂੰ ਗਵਰਨਮੈਂਟ ਤੋਂ ਵੀ ਸਸਪੈਂਡ ਕਰਤਾ ਗਿਆ, ਤਨਖਾਹ ਰੋਕ ਲਈ ਗਈ, ਮੇਰੇ ਹਸਬੈਂਡ ਦੀ ਰੋਕ ਲਈ ਗਈ। ਅਸੀਂ ਤਾਂ ਬਹੁਤ ਤੰਗੀ ਤੁਰਸ਼ੀ ਚ ਉਦੋਂ ਲੰਘੇ ਸਾਂ ਅਸੀਂ, ਪਰ ਕਿਉਂਕਿ ਪਹਿਲਾਂ ਤੋਂ ਹੀ ਉਹ ਥਾਂ ਰਿਹਾ ਸੀ, ਮੈਨੂੰ ਚੇਤੇ ਸੀ ਵੀ ਚੱਲ ਬਈ ਕੰਬਲੀ ਫਕੀਰ ਦੀ ਇਹ ਵੀ ਸੜ ਗਈ। ਪਰ ਉਦੋਂ ਫਿਰ ਵਾਹਿਗੁਰੂ ਨੇ ਦਿੱਤੀ ਹੋਣੀ ਹੈ ਜ਼ਿੰਦਗੀ, ਉਹ ਲੰਘ ਗਿਆ, ਸਮਾਂ ਔਖਾ ਸੀ, ਪਰ ਮੈਨੂੰ ਲੱਗਿਆ ਵੀ ਜੇ ਮੈਂ ਇਹ ਜਰ ਸਕਦੀ ਹਾਂ। ਉਸ ਤੋਂ ਬਾਅਦ ਫਿਰ ਵੀ ਜਦੋਂ ਸਰਕਾਰ ਵਿਰੁੱਧ ਬੋਲੇ ਸਾਂ ਵੀ ਇਹ ਤੁਸੀਂ ਗਲਤ ਕਰ ਰਹੇ ਹੋ, ਤਾਂ ਫਿਰ ਸਸਪੈਂਡ ਕਰਤਾ। ਮੈਂ ਕਿਹਾ ਜੀ ਮੈਨੂੰ ਲੱਗਦਾ ਮੈਂ ਸਸਪੈਂਸ਼ਨਾਂ 'ਚ ਵੀ ਇੱਕ ਨਵਾਂ ਵਰਲਡ ਰਿਕਾਰਡ ਹੀ ਕਰ ਜਾਊਂਗੀ, ਪਰ ਕੋਈ ਨਾ ਜੀ, ਤੁਸੀਂ ਟੈਸਟ ਕਰੀ ਜੋ, ਅਸੀਂ ਬੋਲੀ ਜਾਣਾ ਸੱਚ ਨੂੰ, ਜੇ ਨਹੀਂ ਜਰੋਗੇ ਪਰ ਅਸੀਂ ਤਾਂ ਸੱਚ ਬੋਲੀ ਜਾਵਾਂਗੇ।
ਜੀ ਮੈਮ, ਤੁਹਾਡੇ ਨਾਲ ਇੰਨਾ ਕੁਝ ਵਾਪਰਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਕੋਈ ਮਾਨ ਸਨਮਾਨ ਵੀ ਮਿਲਿਆ ਕਿ ਨਹੀਂ? ਕਿਉਂਕਿ ਤੁਸੀਂ ਪੰਜਾਬੀਆਂ ਦੇ ਇੱਕ ਜਿਹੜੇ ਹੱਕ ਦੀ ਗੱਲ ਕਰਕੇ ਆਏ ਸੀ, ਪੰਜਾਬੀਆਂ ਦੇ ਸਿਰੋਂ ਜਿਹੜਾ ਹੈ ਇੱਕ ਮਿਹਣਾ ਉਤਾਰ ਕੇ ਆਏ ਸੀਗੇ ਕਿ ਤੁਸੀਂ ਕੁੜੀ ਮਾਰੋ।
ਮੈਨੂੰ ਲੱਗਦਾ ਕਿ ਉਸ ਤੋਂ ਵੱਡਾ ਸਨਮਾਨ ਮੈਨੂੰ ਦੁਬਾਰਾ ਕਦੇ ਮਿਲਿਆ ਹੀ ਨਹੀਂ, ਕਿਉਂਕਿ ਦੁਨੀਆ ਦੇ ਹਰ ਕੋਨੇ 'ਚ, ਉਦੋਂ ਮੈਂ ਦੱਸਣਾ ਚਾਹਾਂਗੀ ਬਲਵੰਤ ਸਿੰਘ ਰਾਮੂਵਾਲੀਆ ਜੀ ਜੋ ਅਜੀਤ ਅਖਬਾਰ ਦੇ ਉਦੋਂ ਰਿਪੋਰਟਰ ਸਨ, ਉਹ ਉੱਥੇ ਸਨ, ਜਿਨ੍ਹਾਂ ਨੇ ਇਹ ਵਾਪਰਿਆ ਦੇਖਿਆ ਤੇ ਉਹਨਾਂ ਨੇ ਖਬਰ ਇਹੀ ਛਾਪ ਦਿੱਤੀ ਵੀ ਤੂੰ ਏਅਰਪੋਰਟ ਤੇ ਉੱਤਰ ਕੇ ਦਿਖਾ, ਮੈਂ ਤੈਨੂੰ ਦੱਸਦੀ ਹਾਂ। ਤੇ ਪਹਿਲੀ ਵਾਰ ਪੰਜਾਬੀ ਇੱਥੇ ਬੋਲੀ ਗਈ, ਉਹ ਸਾਰਾ ਉਹਨਾਂ ਨੇ ਲਿਖਿਆ।
ਤੇ ਉਹ ਖਬਰ ਨੈਚੁਰਲੀ ਸਾਰੇ ਪਾਸੇ ਪਹੁੰਚ ਗਈ ਤੇ ਫਿਰ ਉਦੋਂ ਦੁਨੀਆ ਦਾ ਕੋਈ ਕੋਨਾ ਨਹੀਂ ਹੋਣਾ ਜਿੱਥੋਂ ਮੈਨੂੰ ਫੋਨ, ਉਦੋਂ ਲੈਂਡਲਾਈਨ ਫੋਨ ਹੁੰਦੇ ਸੀ, ਦਿਨ ਰਾਤ ਫੋਨ ਵੱਜੀ ਜਾਣੇ, ਭੈਣੇ ਅਸੀਂ ਤੇਰੇ ਨਾਲ ਆ, ਤੂੰ ਧੀ ਸਾਡੀ ਐ। ਕੋਈ ਯਾਨੀ ਮੈਨੂੰ ਲੱਗਦਾ ਉਹ ਇੱਕ ਰਾਤ ਨੇ ਦੁਨੀਆ ਭਰ 'ਚ ਮੈਨੂੰ ਕਿਸੇ ਦੀ ਧੀ, ਕਿਸੇ ਦੀ ਭੈਣ, ਕਿਸੇ ਦੀ ਮਾਸੀ ਬਣਾ ਛੱਡਿਆ ਸੀ ਕਿ ਨਿੱਕੇ ਨਿੱਕੇ ਬੱਚੇ ਫੋਨ ਕਰਦੇ ਸਨ, ਮਾਸੀ we are proud of you. ਮਤਲਬ ਤੁਸੀਂ ਸਮਝ ਨਹੀਂ ਸਕਦੇ ਕਿ ਇਸ ਤੋਂ ਵੱਡਾ ਸਨਮਾਨ ਕਿਸੇ ਲਈ ਕੀ ਹੋ ਸਕਦਾ।
ਜੀ।
ਤੇ ਉਦੋਂ ਮੈਨੂੰ ਫਿਰ ਉਸ ਤੋਂ ਬਾਅਦ ਈਵਨ ਯੂ ਐਨ ਵੱਲੋਂ ਵੀ ਮੈਨੂੰ ਵੂਮਨ ਆਫ the year ਦੋ ਹਜ਼ਾਰ ਬਾਰਾਂ ਅਵਾਰਡ ਦਿੱਤਾ ਗਿਆ, ਇੰਟਰਨੈਸ਼ਨਲ ਵੂਮਨ ਰਾਈਟ ਐਕਟਿਵਿਸਟ ਦਾ ਖਿਤਾਬ ਦਿੱਤਾ ਗਿਆ। ਕੈਨੇਡਾ 'ਚ ਮੈਂ ਸੱਚਮੁੱਚ ਸਿਜਦਾ ਕਰਦੀ ਹਾਂ, ਉਹਨਾਂ ਨੇ ਮੈਨੂੰ ਕਿਵੇਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੱਤੇ। ਹੋਰ ਵੀ ਅਮਰੀਕਾ 'ਚ ਵੀ ਮੈਨੂੰ ਇਸੇ ਤਰ੍ਹਾਂ ਦਿੱਤਾ ਗਿਆ। ਉਹ ਮੇਰੇ ਆਪਣੇ ਐਨ ਆਰ ਆਈ ਵੀਰਾਂ ਸਦਕਾ ਸਾਰਾ ਬੜਾ ਹੀ ਮਾਣ ਦਿੱਤਾ ਉਹਨਾਂ ਨੇ, ਬੜਾ ਮੈਂ ਕਰਜ਼ਈ ਹਾਂ ਉਹਨਾਂ ਦੀ, ਰਿਣੀ ਹਾਂ। ਸੋ ਉਹ ਜਿਹੜੇ ਰਿਸ਼ਤੇ ਗੰਢੇ ਗਏ ਸਨ ਉਹ ਸਾਰੇ, ਪਾਪਾ ਜੀ ਵੀ ਇਹੀ ਕਹਿੰਦੇ ਹੁੰਦੇ ਸਨ ਕਿ ਜਦੋਂ ਤੁਸੀਂ ਆਪਣੀ ਮਾਂ ਬੋਲੀ ਨੂੰ ਛਾਤੀ ਨਾਲ ਲਾ ਕੇ ਰੱਖੋ ਨਾ, ਉਹ ਤੁਹਾਡਾ ਝੰਡਾ ਬਹੁਤ ਬੁਲੰਦ ਕਰ ਦਿੰਦੀ ਹੈ। ਸੋ ਮੈਂ ਜਿਹੜੇ ਵੀ ਪੰਜਾਬੀ ਜ਼ਬਾਨ ਨੂੰ ਛੱਡਦੇ ਜਾਂਦੇ ਨੇ ਉਹਨਾਂ ਲਈ ਸੁਨੇਹਾ ਹੀ ਦੇਣਾ ਚਾਹੁੰਦੀ ਹਾਂ ਕਿ ਇਹ ਜ਼ਬਾਨ ਫੜੀ ਰੱਖੋ, ਤੁਹਾਨੂੰ ਇੱਕ ਰਾਤ 'ਚ ਰਿਸ਼ਤੇ ਵੀ ਗੰਢਦੀ ਜੇ ਬਹੁਤ ਨਿੱਘੇ, ਤੇ ਤੁਹਾਨੂੰ ਸਗੋਂ ਬੁਲੰਦੀਆਂ ਉਹਨਾਂ ਤੇ ਪਹੁੰਚਾ ਦਿੰਦੀ ਜਿੱਥੇ ਕਦੇ ਅਸੀਂ ਉਮੀਦ ਹੀ ਨਹੀਂ ਕਰ ਸਕਦੇ।